ਜਿਵੇਂ ਤੁਸੀਂ ਜਾਣਦੇ ਹੀ ਹੋ ਕਿ 23 ਜਨਵਰੀ ਤੋਂ 26 ਜਨਵਰੀ 2026 ਤੱਕ ਸ਼ਿਰੜੀ ਮਹਾਰਾਸ਼ਟਰ ਦੇ ਵਿੱਚ All India State Government Employees Federation ਦੀ ਜਿਹੜੀ ਕਾਨਫਰੰਸ ਸੀ ਉਹ ਹੋਈ। ਇਸ ਸੰਬੰਧੀ ਤੁਹਾਨੂੰ ਬਹੁਤ ਸਾਰੀਆਂ ਅਸੀਂ ਵੀਡੀਓ ਦੇ ਰਾਹੀਂ ਉਸ ਕਾਨਫਰੰਸ ਦੀ ਇਨਫੋਰਮੇਸ਼ਨ ਸਮੇਂ-ਸਮੇਂ ਦੇ ਉੱਤੇ ਪਹੁੰਚਾਈ ਆ। ਇਸ ਕਾਨਫਰੰਸ ਦੀ ਇੱਕ ਵਿਸ਼ੇਸ਼ ਗੱਲ ਇਹ ਰਹੀ ਕਿ ਇਸ ਕਾਨਫਰੰਸ ਦੇ ਵਿੱਚ ਟ੍ਰੇਡ ਯੂਨੀਅਨ ਇੰਟਰਨੈਸ਼ਨਲ ਦੇ ਜਨਰਲ ਸਕੱਤਰ ਜੋਲਾ ਸਾਪੇਥਾ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਉਹਨਾਂ ਨੇ All India State Government Employees Federation ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਦੇ ਨਾਲ ਇਕਜੁੱਟਤਾ ਦਾ ਇਜ਼ਹਾਰ ਕੀਤਾ ਤੇ ਅੱਜ ਦੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਉਹਨਾਂ ਵੱਲੋਂ ਦਿੱਤੇ ਗਏ ਭਾਸ਼ਣ ਦਾ ਪੰਜਾਬੀ ਰੂਪਾਂਤਰਨ ਸੁਣਾ ਰਹੇ ਹਾਂ। ਮਾਣਯੋਗ ਸੁਭਾਸ਼ ਲਾਂਬਾ ਜੀ ਅਤੇ ਏ ਸ਼੍ਰੀ ਕੁਮਾਰ ਜੀ, ਇਸ ਗੌਰਵਮਈ ਅਤੇ ਇਤਿਹਾਸਕ ਸੰਮੇਲਨ ਵਿੱਚ ਸਾਨੂੰ ਸੱਦਾ ਦੇਣ ਲਈ All India State Government Employees Federation ਦਾ ਦਿਲੋਂ ਧੰਨਵਾਦ। ਕਾਮਰੇਡੋ, ਦੇਸ਼ ਵਾਸੀਓ, ਭਰਾਵੋ ਤੇ ਭੈਣੋ, All India State Government Employees Federation ਦੇ 18ਵੇਂ ਰਾਸ਼ਟਰੀ ਸੰਮੇਲਨ ਦੇ ਮੌਕੇ ਤੇ, ਜੋ ਭਾਰਤ ਦੇ ਸਰਕਾਰੀ ਸੇਵਾ ਕਰਮਚਾਰੀਆਂ ਦੀ ਇੱਕ ਮਹੱਤਵਪੂਰਨ ਸੰਸਦ ਹੈ, ਮੈਂ Trade Union International of Public Services and Allied Workers ਨਾਲ ਜੁੜੇ ਕਰੋੜਾਂ ਮੈਂਬਰਾਂ ਦੀ ਤਰਫੋਂ ਤੁਹਾਨੂੰ ਇਨਕਲਾਬੀ ਅਤੇ ਦਿਲੋਂ ਸ਼ੁਭ ਕਾਮਨਾਵਾਂ ਭੇਜਦਾ ਹਾਂ। Trade Union International World Federation of Trade Union WFTU ਦਾ ਇੱਕ ਰਣਨੀਤਿਕ ਅੰਗ ਹੈ। ਇਸ ਵਿਸ਼ਾਲ ਸਰਕਾਰੀ ਸੇਵਾ ਕਰਮਚਾਰੀ ਮਹਾਸੰਘ ਦੇ ਮੰਚ ਦਾ ਹਿੱਸਾ ਬਣਨਾ ਅਤੇ ਸਾਂਝੀ ਸੌਦੇਬਾਜ਼ੀ ਵਰਗੇ ਅਹਿਮ ਵਿਸ਼ੇ ਤੇ ਆਪਣੇ ਵਿਚਾਰ ਰੱਖਣਾ ਸਾਡੇ ਲਈ ਮਾਣ ਅਤੇ ਸੁਭਾਗ ਦੀ ਗੱਲ ਹੈ। ਭਰਾਵੋ ਤੇ ਭੈਣੋ, ਪਿਛਲੇ ਕਈ ਦਹਾਕਿਆਂ ਦੌਰਾਨ ਨਵ ਉਦਾਰਵਾਦ ਦੇ ਅਧੀਨ ਪੂੰਜੀ ਅਤੇ ਮਿਹਨਤ ਵਿਚਕਾਰ ਤਾਕਤ ਦਾ ਸੰਤੁਲਨ ਬਹੁਤ ਹੱਦ ਤੱਕ ਬਦਲ ਗਿਆ ਹੈ। ਇਸ ਦਾ ਸਿੱਧਾ ਅਸਰ ਮਜ਼ਦੂਰ ਵਰਗ ਤੇ ਹੋ ਰਹੇ ਹਮਲਿਆਂ ਦੇ ਰੂਪ ਵਿੱਚ ਸਾਹਮਣੇ ਆਇਆ ਹੈ। ਸਰਕਾਰਾਂ ਅਤੇ ਕਾਰਪੋਰੇਟ ਸੰਸਥਾਵਾਂ ਵੱਲੋਂ ਮਜ਼ਦੂਰਾਂ ਅਤੇ ਮਜ਼ਦੂਰ ਵਰਗ ਤੇ ਕੀਤੇ ਜਾ ਰਹੇ ਹਮਲੇ ਨਵ ਉਦਾਰਵਾਦੀ ਨੀਤੀਆਂ ਦਾ ਨਤੀਜਾ ਹਨ, ਜੋ ਮਜ਼ਦੂਰਾਂ ਅਤੇ ਆਮ ਲੋਕਾਂ ਦੀ ਕੀਮਤ ਤੇ ਵੱਡੇ ਪੂੰਜੀਪਤੀਆਂ ਅਤੇ ਵਪਾਰਕ ਹਿੱਤਾਂ ਨੂੰ ਫਾਇਦਾ ਪਹੁੰਚਾਉਂਦੀਆਂ ਨੇ। ਸਾਂਝੀ ਸੌਦੇਬਾਜ਼ੀ, ਜੋ ਮਜ਼ਦੂਰਾਂ ਨੇ ਆਪਣੇ ਪਸੀਨੇ, ਮਿਹਨਤ ਅਤੇ ਕੁਰਬਾਨੀਆਂ ਦੇ ਨਾਲ ਹਾਸਲ ਕੀਤੀ ਸੀ, ਅੱਜ ਸੰਸਾਰ ਭਰ ਵਿੱਚ ਹਮਲਿਆਂ ਦਾ ਸ਼ਿਕਾਰ ਬਣੀ ਹੋਈ ਹੈ। ਉੱਤਰ ਤੋਂ ਦੱਖਣ ਤੱਕ ਸਰਕਾਰਾਂ ਅਤੇ ਕਾਰਪੋਰੇਟ ਸੰਸਥਾਵਾਂ ਕਠੋਰ ਕਿਫਾਇਤੀ ਨੀਤੀਆਂ, ਯੂਨੀਅਨ ਵਿਰੋਧੀ ਕਾਨੂੰਨ ਅਤੇ ਹੋਰ ਨਵ ਉਦਾਰਵਾਦੀ ਨੀਤੀਆਂ ਲਾਗੂ ਕਰ ਰਹੀਆਂ ਨੇ।
ਜੋ ਮਜ਼ਦੂਰਾਂ ਦੇ ਅਧਿਕਾਰਾਂ ਅਤੇ ਜੀਵਨ ਸਤ੍ਹਾ ਨੂੰ ਕਮਜ਼ੋਰ ਕਰਦੀਆਂ ਨੇ। ਹਰ ਥਾਂ ਮਕਸਦ ਇੱਕੋ ਆ, ਪੂੰਜੀਵਾਦ ਦੇ ਮੁਨਾਫੇ ਦੇ ਸੰਕਟ ਦਾ ਬੋਝ ਮਜ਼ਦੂਰਾਂ ਤੇ ਪਾਉਣਾ, ਉਹਨਾਂ ਦੀ ਤਨਖਾਹ, ਪੈਨਸ਼ਨ, ਸਮਾਜਿਕ ਸੁਰੱਖਿਆ, ਲਾਭ ਅਤੇ ਕੰਮ ਦੀਆਂ ਸਥਿਤੀਆਂ ਨੂੰ ਘਟਾਉਣਾ। ਇਹਨਾਂ ਮਜ਼ਦੂਰ ਵਿਰੋਧੀ ਨੀਤੀਆਂ ਨੂੰ ਲਾਗੂ ਕਰਨ ਲਈ ਨਵ ਉਦਾਰਵਾਦੀ ਸਰਕਾਰਾਂ ਅਤੇ ਪੂੰਜੀਪਤੀ ਵਰਗ ਮਜ਼ਦੂਰ ਵਰਗ ਤੇ ਉਸ ਦੀਆਂ ਸੰਸਥਾਵਾਂ ਤੇ ਲਗਾਤਾਰ ਹਮਲੇ ਕਰ ਰਹੇ ਨੇ, ਤਾਂ ਜੋ ਮਜ਼ਦੂਰਾਂ ਦੀ ਵਿਰੋਧ ਕਰਨ ਦੀ ਤਾਕਤ ਨੂੰ ਕਮਜ਼ੋਰ ਕੀਤਾ ਜਾ ਸਕੇ। ਭਾਰਤ ਵਿੱਚ ਵੀ ਜਿਵੇਂ ਦੁਨੀਆ ਦੇ ਹੋਰ ਹਿੱਸਿਆਂ ਵਿੱਚ ਨਵ ਉਦਾਰਵਾਦ ਦੇ ਖਿਲਾਫ ਮਜ਼ਦੂਰ ਵਰਗ ਦਾ ਸੰਘਰਸ਼ ਆਪਣੀਆਂ ਖਾਸ ਚੁਣੌਤੀਆਂ ਦਾ ਸਾਹਮਣਾ ਕਰ ਰਿਹਾ ਹੈ। ਪਹਿਲਾਂ ਹੀ ਅਧੂਰੇ ਮਹਾਤਮਾ ਗਾਂਧੀ ਰਾਸ਼ਟਰੀ ਗ੍ਰਾਮੀਣ ਰੁਜ਼ਗਾਰ ਗਾਰੰਟੀ ਕਾਨੂੰਨ ਨੂੰ ਮੌਜੂਦਾ ਸਰਕਾਰ ਨੇ ਇੱਕ ਸਖਤ ਨੌਕਰਸ਼ਾਹੀ ਯੋਜਨਾ ਵਿੱਚ ਬਦਲ ਦਿੱਤਾ ਹੈ, ਜਿਸ ਨਾਲ ਪਿੰਡਾਂ ਵਿੱਚ ਰੁਜ਼ਗਾਰ ਸੀਮਤ ਹੋ ਗਿਆ ਹੈ ਅਤੇ ਗਰੀਬੀ ਖਤਮ ਕਰਨ ਲਈ ਫੰਡਾਂ ਵਿੱਚ ਕਟੌਤੀ ਕੀਤੀ ਗਈ ਹੈ। ਇਸ ਨਾਲ ਪਿੰਡਾਂ ਦੇ ਕਰੋੜਾਂ ਗਰੀਬ ਲੋਕ ਹੋਰ ਵੀ ਗਹਿਰੀ ਗਰੀਬੀ ਵਿੱਚ ਧੱਕੇ ਜਾਣ ਦੇ ਖਤਰੇ 'ਚ ਨੇ। ਇਹ ਸਾਰੇ ਪਿੱਛੇ ਹਟਾਉਣ ਵਾਲੇ ਕਦਮ ਕਿਫਾਇਤੀ ਅਤੇ ਆਰਥਿਕ ਵਿਕਾਸ ਦੇ ਨਾਂ ਉੱਤੇ ਚੁੱਕੇ ਜਾ ਰਹੇ ਨੇ। ਇੱਕ ਤਰੱਕੀਸ਼ੀਲ ਅੰਤਰਰਾਸ਼ਟਰੀ ਟ੍ਰੇਡ ਯੂਨੀਅਨ ਅੰਦੋਲਨ ਦੇ ਤੌਰ ਤੇ ਅਸੀਂ ਚਾਰ ਲੇਬਰ ਕੋਡਾਂ ਦੇ ਖਿਲਾਫ ਭਾਰਤੀ ਟ੍ਰੇਡ ਯੂਨੀਅਨਾਂ ਦੇ ਸੰਘਰਸ਼ ਨਾਲ ਪੂਰੀ ਇਕਜੁੱਟਤਾ ਵਿੱਚ ਖੜ੍ਹੇ ਹਾਂ। ਇਹ ਲੇਬਰ ਕੋਡ ਭਾਰਤ ਵਿੱਚ ਮਜ਼ਦੂਰਾਂ ਅਤੇ ਟ੍ਰੇਡ ਯੂਨੀਅਨ ਅਧਿਕਾਰਾਂ ਤੇ ਸਿੱਧਾ ਹਮਲਾ ਹਨ। ਦੁਨੀਆ ਭਰ ਦੀਆਂ ਹੋਰ ਨਵ ਉਦਾਰਵਾਦੀ ਮਜ਼ਦੂਰ ਨੀਤੀਆਂ ਵਾਂਗ ਇਹ ਸਾਂਝੀ ਸੌਦੇਬਾਜ਼ੀ ਨੂੰ ਕਮਜ਼ੋਰ ਕਰਦੀਆਂ ਹਨ, ਮਜ਼ਦੂਰ ਸੁਰੱਖਿਆ ਨੂੰ ਘਟਾਉਂਦੀਆਂ ਹਨ ਅਤੇ ਮਾਲਕਾਂ ਨੂੰ ਮਨਮਰਜ਼ੀ ਨਾਲ ਮਜ਼ਦੂਰਾਂ ਨੂੰ ਰੱਖਣ ਅਤੇ ਕੱਢਣ ਦੀ ਛੂਟ ਦਿੰਦੀਆਂ ਹਨ। ਇਹ ਮਜ਼ਦੂਰਾਂ ਦੀਆਂ ਇਤਿਹਾਸਕ ਉਪਲਬਧੀਆਂ ਨੂੰ ਪਿੱਛੇ ਵੱਲ ਧੱਕਣ ਦੀ ਕੋਸ਼ਿਸ਼ ਹੈ। ਕਾਮਰੇਡੋ, ਅੰਤਰਰਾਸ਼ਟਰੀ ਕਿਰਤ ਸੰਸਥਾ ILO ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਂਝੀ ਸੌਦੇਬਾਜ਼ੀ ਦੇ ਅਧਿਕਾਰ ਦੀ ਪ੍ਰਭਾਵਸ਼ਾਲੀ ਮਾਨਤਾ ਕੰਮਕਾਜ ਦੀ ਥਾਂ ਤੇ ਮੂਲ ਸਿਧਾਂਤ ਅਤੇ ਅਧਿਕਾਰ ਹੈ। ਸੰਘ ਦੀ ਆਜ਼ਾਦੀ ਦੇ ਨਾਲ-ਨਾਲ ਇਹ 1998 ਦੀ ILO ਘੋਸ਼ਣਾ ਵਿੱਚ ਦਰਜ ਚਾਰ ਮੂਲ ਅਧਿਕਾਰਾਂ ਵਿੱਚੋਂ ਇੱਕ ਹੈ। ILO ਇਹ ਵੀ ਸਪਸ਼ਟ ਕਰਦਾ ਹੈ ਕਿ ਭਾਵੇਂ ਕਿਸੇ ਦੇਸ਼ ਨੇ ਇਹ ਸੰਧੀਆਂ ਮਨਜ਼ੂਰ ਕੀਤੀਆਂ ਹੋਣ ਜਾਂ ਨਾ, ਪਰ ILO ਦਾ ਮੈਂਬਰ ਹੋਣ ਦੇ ਨਾਤੇ ਉਸ ਤੇ ਇਹ ਨੈਤਿਕ ਫਰਜ਼ ਹੈ ਕਿ ਉਹ ਇਹਨਾਂ ਮੂਲ ਅਧਿਕਾਰਾਂ ਦਾ ਸਨਮਾਨ ਕਰੇ, ਉਹਨਾਂ ਨੂੰ ਉਤਸ਼ਾਹਿਤ ਕਰੇ ਅਤੇ ਲਾਗੂ ਕਰੇ। ਜੋ ਸਰਕਾਰਾਂ ਸੰਘ ਦੀ ਆਜ਼ਾਦੀ ਕਨਵੈਨਸ਼ਨ 87 ਅਤੇ ਸੰਗਠਨ ਦੀ ਸਾਂਝੀ ਸੌਦੇਬਾਜ਼ੀ ਦੇ ਅਧਿਕਾਰ ਕਨਵੈਨਸ਼ਨ 98 ਦੀ ਪੁਸ਼ਟੀ ਨਹੀਂ ਕਰਦੀਆਂ, ਉਹ ਨਿਆਂਪੂਰਨ ਅਤੇ ਲੋਕਤੰਤਰਕ ਕਿਰਤ ਪ੍ਰਣਾਲੀ ਦਾ ਦਾਅਵਾ ਨਹੀਂ ਕਰ ਸਕਦੀਆਂ, ਖਾਸ ਕਰਕੇ ਜਦੋਂ ਉਹ ਆਪਣੇ ਹੀ ਸੀਮਤ ਘਰੇਲੂ ਕਿਰਤ ਕਾਨੂੰਨਾਂ ਦੀ ਪਾਲਣਾ ਕਰਨ ਵਿੱਚ ਅਸਫਲ ਰਹਿੰਦੀਆਂ ਹਨ।
TUI ਤੇ ਪਬਲਿਕ ਸਰਵਿਸਿਜ਼ ਦੇ ਤੌਰ ਤੇ ਅਸੀਂ 12 ਫਰਵਰੀ ਦੀ ਹੜਤਾਲ ਦਾ ਪੂਰਾ ਸਮਰਥਨ ਕਰਦੇ ਹਾਂ ਅਤੇ ਭਾਰਤ ਸਰਕਾਰ ਤੋਂ ਇਹਨਾਂ ਮਜ਼ਦੂਰ ਵਿਰੋਧੀ ਲੇਬਰ ਕੋਡਾਂ ਨੂੰ ਤੁਰੰਤ ਰੱਦ ਕਰਨ ਦੀ ਮੰਗ ਕਰਦੇ ਹਾਂ। ਅਸੀਂ ਤੁਹਾਡੇ ਨਾਲ ਮਜ਼ਬੂਤੀ ਨਾਲ ਖੜ੍ਹੇ ਹਾਂ ਅਤੇ ਦੁਨੀਆ ਭਰ ਦੀਆਂ ਆਪਣੀਆਂ ਸਾਰੀਆਂ ਸੰਸਥਾਵਾਂ ਨੂੰ All India State Government Employees Federation ਨਾਲ ਇਕਜੁੱਟਤਾ ਪ੍ਰਗਟ ਕਰਨ ਦੀ ਅਪੀਲ ਕਰਦੇ ਹਾਂ। ਸਾਥੀਓ, ਕੋਈ ਵੀ ਵਰਗ ਦੂਜੇ ਵਰਗ ਤੇ ਮਿਹਰਬਾਨੀ ਨਹੀਂ ਕਰਦਾ। ਇਤਿਹਾਸ ਗਵਾਹ ਹੈ ਕਿ ਮਜ਼ਦੂਰਾਂ ਦੇ ਅਧਿਕਾਰ, ਤਨਖਾਹਾਂ ਅਤੇ ਕੰਮ ਦੀਆਂ ਸਥਿਤੀਆਂ ਵਿੱਚ ਹਰ ਤਰੱਕੀ ਸੰਘਰਸ਼ ਰਾਹੀਂ ਹੀ ਮਿਲੀ ਹੈ। ਪੂੰਜੀਵਾਦ ਹੇਠ ਮਜ਼ਦੂਰ ਵਰਗ ਨੂੰ ਕੋਈ ਵੀ ਜਿੱਤ ਮੁਫਤ ਨਹੀਂ ਮਿਲਦੀ। ਸਾਡੀ ਏਕਤਾ, ਤਾਕਤ ਅਤੇ ਦ੍ਰਿੜ ਇਰਾਦਾ ਹੀ ਸਾਡੀਆਂ ਉਪਲਬਧੀਆਂ ਦੀ ਨਿਉ ਹਨ। ਸਰਕਾਰੀ ਸੇਵਾ ਵਿੱਚ ਸਾਂਝੀ ਸੌਦੇਬਾਜ਼ੀ ਅਤੇ ਟ੍ਰੇਡ ਯੂਨੀਅਨ ਅਧਿਕਾਰਾਂ ਦੀ ਰੱਖਿਆ ਵਿਸ਼ਾਲ ਵਰਗੀ ਸੰਘਰਸ਼ ਦਾ ਅਟੁੱਟ ਹਿੱਸਾ ਹੈ। ਸਰਕਾਰੀ ਸੇਵਾ ਕਰਮਚਾਰੀ ਸਿਰਫ ਆਪਣੀ ਤਨਖਾਹ ਅਤੇ ਕੰਮ ਦੀਆਂ ਸਥਿਤੀਆਂ ਲਈ ਨਹੀਂ, ਸਗੋਂ ਹਰ ਨਾਗਰਿਕ ਲਈ ਸਮਾਨਤਾ, ਨਿਆਂ ਅਤੇ ਪਹੁੰਚ ਲਈ ਵੀ ਲੜਦੇ ਹਨ। ਅਸੀਂ ਆਪਣੇ ਸਮਾਜ ਦੀ ਆਤਮਾ ਅਤੇ ਲੋਕਤੰਤਰ ਦੇ ਮੂਲ ਅਰਥ ਲਈ ਸੰਘਰਸ਼ ਕਰ ਰਹੇ ਹਾਂ। ਇਹ ਲੜਾਈ ਗਰੀਬੀ, ਅਸਮਾਨਤਾ ਅਤੇ ਬੇਰੁਜ਼ਗਾਰੀ ਦੇ ਖਿਲਾਫ ਹੈ, ਜੋ ਸਿਰਫ ਕੰਮਕਾਜ ਦੀ ਥਾਂ ਤੱਕ ਸੀਮਿਤ ਨਹੀਂ ਹੈ। ਸਰਕਾਰੀ ਸੇਵਾ ਕਰਮਚਾਰੀ ਅਗਲੀ ਕਤਾਰ ਵਿੱਚ ਖੜ੍ਹ ਕੇ ਲੋਕਾਂ ਨੂੰ ਜ਼ਰੂਰੀ ਸੇਵਾਵਾਂ ਪ੍ਰਦਾਨ ਕਰਦੇ ਹਨ। ਇਹ ਤਜਰਬਾ ਹੀ ਸਾਨੂੰ ਨਵ ਉਦਾਰਵਾਦੀ ਨੀਤੀਆਂ ਦੇ ਨੁਕਸਾਨਾਂ ਨੂੰ ਸਮਝਣ ਅਤੇ ਨਿੱਜੀਕਰਨ ਦੇ PPP model ਦੇ ਵਿਰੋਧ ਦੀ ਤਾਕਤ ਦਿੰਦਾ ਹੈ। ਨਿੱਜੀਕਰਨ, ਆਊਟਸੋਰਸਿੰਗ ਅਤੇ ਬਜਟ ਕਟੌਤੀਆਂ ਨਾਲ ਸੇਵਾਵਾਂ ਦੀ ਗੁਣਵੱਤਾ ਘਟਦੀ ਹੈ, ਕਰਮਚਾਰੀਆਂ ਦੇ ਕੰਮ ਦਾ ਬੋਝ ਵੱਧਦਾ ਹੈ, ਤਨਖਾਹਾਂ ਰੁਕੀਆਂ ਰਹਿੰਦੀਆਂ ਹਨ ਅਤੇ ਨੌਕਰੀ ਦੀ ਸੁਰੱਖਿਆ ਖਤਰੇ ਵਿੱਚ ਪੈਂਦੀ ਹੈ। TUI ਦੇ ਤੌਰ 'ਤੇ ਅਸੀਂ ਨਵ ਉਦਾਰਵਾਦੀ ਕਿਫਾਇਤੀ ਨੀਤੀਆਂ, ਨਿੱਜੀਕਰਨ ਅਤੇ ਆਊਟਸੋਰਸ ਨੂੰ ਪੂਰੀ ਤਰ੍ਹਾਂ ਰੱਦ ਕਰਦੇ ਹਾਂ। ਸਾਡੀਆਂ ਮੰਗਾਂ ਹਨ: ਸਰਕਾਰੀ ਸੇਵਾਵਾਂ ਅਤੇ ਬੁਨਿਆਦੀ ਢਾਂਚੇ ਲਈ ਯੋਗ ਬਜਟ ਦੀ ਪ੍ਰਬੰਧ ਕਰਨਾ, ਸਿਹਤ, ਸਿੱਖਿਆ, ਆਵਾਜਾਈ ਵਰਗੀਆਂ ਅਹਿਮ ਸੇਵਾਵਾਂ ਤੱਕ ਮੁਫਤ ਸਰਕਾਰੀ ਪਹੁੰਚ, ਸਭ ਲਈ ਇੱਜ਼ਤਦਾਰ ਕੰਮ ਅਤੇ ਵਾਜਬ ਤਨਖਾਹ, ਇੱਕੋ ਕੰਮ ਲਈ ਇੱਕੋ ਤਨਖਾਹ, ਬਿਹਤਰ ਕੰਮ ਦੀਆਂ ਸਥਿਤੀਆਂ ਅਤੇ ਕਾਰਜ ਸਥਲ ਸੁਰੱਖਿਅਤ ਰੱਖਣਾ, ਟ੍ਰੇਡ ਯੂਨੀਅਨ ਅਧਿਕਾਰਾਂ ਅਤੇ ਹੜਤਾਲ ਦੇ ਅਧਿਕਾਰਾਂ ਦਾ ਸਨਮਾਨ, ਸਾਂਝੀ ਸੌਦੇਬਾਜ਼ੀ ਤੇ ਹਮਲਿਆਂ ਦਾ ਅੰਤ, ਸਾਰੀਆਂ ILO ਸੰਧੀਆਂ ਦੀ ਪਾਲਣਾ, ਲੋਕਤੰਤਰਿਕ ਮਜ਼ਦੂਰ ਨਿਯੰਤਰਣ ਟ੍ਰੇਡ ਯੂਨੀਅਨਾਂ। ਸਾਥੀਓ, ਸਾਨੂੰ ਆਪਣੀਆਂ ਟ੍ਰੇਡ ਯੂਨੀਅਨ ਦੇ ਅੰਦਰ ਵੀ ਲੋਕਤੰਤਰ, ਔਰਤਾਂ ਅਤੇ ਨੌਜਵਾਨਾਂ ਦੀ ਭਾਗੀਦਾਰੀ ਨੂੰ ਮਜ਼ਬੂਤ ਕਰਨਾ ਹੋਵੇਗਾ। ਪੂੰਜੀਵਾਦ ਹੇਠ ਮਜ਼ਦੂਰਾਂ ਦੀਆਂ ਉਪਲਬਧੀਆਂ ਸਦਾ ਖਤਰੇ ਵਿੱਚ ਰਹਿੰਦੀਆਂ ਨੇ। ਇਸ ਲਈ ਏਕਤਾ ਅਤੇ ਚੌਕਸੀ ਬੇਹੱਦ ਜ਼ਰੂਰੀ ਹੈ। ਅੰਤ ਵਿੱਚ ਮੈਂ ਕਾਰਲ ਮਾਰਕਸ ਦੇ ਸ਼ਬਦ ਯਾਦ ਕਰਵਾਉਣਾ ਚਾਹਾਂਗਾ। ਸਵਾਲ ਇਹ ਨਹੀਂ ਕਿ ਮਜ਼ਦੂਰ ਵਰਗ ਕੀ ਸੋਚਦਾ ਹੈ, ਸਗੋਂ ਇਹ ਹੈ ਕਿ ਇਤਿਹਾਸਕ ਹਾਲਤਾਂ ਵਿੱਚ ਉਸ ਨੂੰ ਕੀ ਕਰਨਾ ਪਵੇਗਾ। ਸਾਨੂੰ ਆਪਣੀ ਇਤਿਹਾਸਕ ਫਰਜ਼ ਵਿੱਚ ਅਸਫਲ ਨਹੀਂ ਹੋਣਾ ਚਾਹੀਦਾ। ਤੁਹਾਡੀਆਂ ਚਰਚਾਵਾਂ ਲਈ ਸ਼ੁਭ ਕਾਮਨਾਵਾਂ। ਦਿਲੋਂ ਧੰਨਵਾਦ। All India State Government Employees Federation ਜਿੰਦਾਬਾਦ। TUI public services ਜਿੰਦਾਬਾਦ।